ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਔਲਿਆਂ ਦਾ ਅਚਾਰ ਪਾਉਣ ਲੱਗੇ ਆਂ ਤੇ ਆਪਾਂ ਇਹ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆਂ। ਸਾਡੇ ਅਚਾਰ ਨੂੰ ਕਦੇ ਵੀ ਉੱਲੀ ਨਹੀਂ ਲੱਗੀਗੀ। ਆਪਾਂ ਆਪਣੇ ਤਰੀਕੇ ਨਾਲ ਤੁਹਾਨੂੰ ਦੱਸਦੇ ਆਂ ਆਪਾਂ ਕਿਸ ਤਰ੍ਹਾਂ ਦਾ ਅਚਾਰ ਤਿਆਰ ਕਰਨਾ ਤੇ ਆਪਾਂ ਨੂੰ ਕੀ ਕੀ ਇਹਦੇ ਵਾਸਤੇ ਸਮਾਨ ਚਾਹੀਦਾ। ਆਓ ਆਪਾਂ ਅਚਾਰ ਤਿਆਰ ਕਰੀਏ। ਲਓ ਜੀ, ਆਪਾਂ ਪਾਣੀ ਗਰਮ ਕਰ ਲਿਆ, ਇਹ ਦੋ ਲੀਟਰ ਹੈ ਪਾਣੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹਾ ਲੂਣ ਇਹਦੇ ਵਿੱਚ ਆਪਾਂ ਪਾ ਲਾਂਗੇ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਸਰ੍ਹੋਂ ਦਾ ਤੇਲ ਪਾਉਣਾ, ਦੋ ਕੁ ਚਮਚ ਅੰਦਾਜ਼ੇ ਦੇ ਨਾਲ ਹੀ ਆਪਾਂ ਪਾ ਦੇਣੇ ਆ। ਇਹਦੇ ਨਾਲ ਜਿਹੜੇ ਔਲੇ ਆ ਨਾ, ਉਹਨਾਂ ਤੇ ਚਮਕ ਰਹਿੰਦੀ ਆ ਤੇ ਉਹ ਵਿੱਚੋਂ ਬਾਹਲੇ ਖਰਾਬ ਨਹੀਂ ਹੁੰਦੇ ਜਦੋਂ ਆਪਾਂ ਉਬਾਲਦੇ ਆ। ਹੁਣ ਆਪਣਾ ਪਾਣੀ ਆ ਜਿਹੜਾ ਇਹ ਚੰਗੀ ਤਰ੍ਹਾਂ ਉਬਲ ਰਿਹਾ ਤੇ ਆਪਾਂ ਇੱਕ ਕਿੱਲੋ ਔਲੇ ਲਏ ਆ, ਜਿਨ੍ਹਾਂ ਦਾ ਆਪਾਂ ਉਬਾਲ ਕੇ ਅਚਾਰ ਪਾਉਣ ਲੱਗੇ ਆ। ਬਹੁਤ ਸੋਹਣੇ ਸੀ ਔਲੇ, ਮੋਟੇ ਮੋਟੇ। ਹੁਣ ਆਪਾਂ ਇਹ ਪਾਣੀ ਦੇ ਵਿੱਚ ਹੌਲੀ ਹੌਲੀ ਪਾ ਦਿੰਦੇ ਆ। ਧਿਆਨ ਨਾਲ ਪਾਇਓ ਵੀ ਛਿੱਟੇ ਨਾ ਤੁਹਾਡੇ ਉੱਪਰ ਪੈਣ, ਕਿਉਂਕਿ ਪਾਣੀ ਆ ਜਿਹੜਾ ਇਹ ਕਾਫੀ ਗਰਮ ਹੈ। ਤੇ ਇਹ ਜਦੋਂ ਸੌਫਟ ਹੋ ਗਏ, ਆਪਾਂ ਵਿੱਚ ਵਿੱਚ ਦੀ ਵੇਖ ਲੈਣੀ ਹੈ। ਜਦੋਂ ਸੌਫਟ ਹੋ ਗਏ, ਉਦੋਂ ਆਪਾਂ ਪਾਣੀ ਵਿੱਚੋਂ ਕੱਢ ਕੇ ਇਹਨਾਂ ਨੂੰ ਸਾਈਡ ਤੇ ਫੇਰ ਪੁਣ ਕੇ ਰੱਖ ਲਾਂਗੇ। ਆਹ ਲਓ ਜੀ, ਆਪਾਂ ਦੇਖੋ ਲਸਣ ਅੱਧਾ ਕੁ ਛਿੱਲ ਕੇ ਰੱਖ ਲਿਆ, ਇਹਨੂੰ ਆਪਾਂ ਬਰੀਕ ਕੁੱਟ ਲਾਂਗੇ ਤੇ ਇਹ ਵੀ ਆਪਾਂ ਅਚਾਰ ਦੇ ਵਿੱਚ ਪਾਵਾਂਗੇ। ਇਹਦੇ ਨਾਲ ਤੇ ਜਿਹੜੀ ਆਪਾਂ ਹਿੰਗ ਪਾਉਂਦੇ ਆ, ਦੇਖੋ ਇੰਨੀ ਕੁ ਆਪਾਂ ਹਿੰਗ ਪਾਵਾਂਗੇ ਅਚਾਰ ਦੇ ਵਿੱਚ। ਇਹਦੇ ਨਾਲ ਨਾ ਅਚਾਰ ਖਰਾਬ ਨਹੀਂ ਹੁੰਦਾ ਜਦੋਂ ਤੁਸੀਂ ਲਸਣ ਤੇ ਹਿੰਗ ਪਾਉਂਦੇ ਆ। ਆਹ ਆਪਾਂ ਔਲਿਆਂ ਦੇ ਅਚਾਰ ਦਾ ਮਸਾਲਾ ਇਹ ਸਪੈਸ਼ਲ ਆਪਾਂ ਇੰਡੀਆ ਤੋਂ ਮੰਗਵਾਇਆ ਤੇ ਇਹਦੇ ਨਾਲ ਵੀ ਅਚਾਰ ਕਹਿੰਦੇ ਆ ਕਿ ਖਰਾਬ ਨਹੀਂ ਹੁੰਦਾ ਗਾ, ਪਰ ਸਾਡਾ ਅਚਾਰ ਤਾਂ ਕਦੇ ਵੀ ਖਰਾਬ ਨਹੀਂ ਹੋਇਆ। ਤੇ ਆਪਾਂ ਤਿੰਨ ਚਮਚ ਵੱਡੇ ਕਾਲੇ ਲੂਣ ਦੇ ਲਏ ਆ। ਅਚਾਰ ਦੇ ਵਿੱਚ ਜਦੋਂ ਤੁਸੀਂ ਕਾਲਾ ਲੂਣ ਪਾਉਂਦੇ ਆ, ਉਹਦੇ ਨਾਲ ਬਹੁਤ ਸਵਾਦ ਅਚਾਰ ਬਣਦਾ। ਇਹ ਆਪਾਂ ਲਾਲ ਮਿਰਚ ਤੇ ਥੋੜ੍ਹੀ ਜਿਹੀ ਹਲਦੀ ਲਈ ਆ। ਇਹ ਜਿਹੜਾ ਆਪਾਂ ਅਚਾਰ ਦਾ ਮਸਾਲਾ, ਇਹ ਤਾਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਕਲੌਂਜੀ, ਜਿਵੇਂ ਸੌਂਫ, ਜਮੈਣ ਸਾਰਾ ਕੁਛ ਆ ਜਾਂ ਮੇਥੇ ਆ, ਇਹਨਾਂ ਨੂੰ ਆਪਾਂ ਹੁਣ ਰੋਸਟ ਕਰਾਂਗੇ ਤੇ ਤਿੰਨ ਆਪਾਂ ਲਾਲ ਮਿਰਚਾਂ ਸੁੱਕੀਆਂ ਪਾਵਾਂਗੇ। ਆ ਆਪਾਂ ਇੱਧਰ ਗੈਸ ਨੂੰ ਔਨ ਕਰਦੇ ਆ ਤੇ ਆਹ ਆਪਾਂ ਭਾਂਡਾ ਰੱਖ ਲਿਆ ਤੇ ਇਹਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਇਹ ਚੀਜ਼ਾਂ ਜਿਹੜੀਆਂ ਇਹ ਰੋਸਟ ਕਰ ਲਾਂਗੇ ਤੇ ਫਿਰ ਆਪਾਂ ਜਿਹੜੀਆਂ ਮਿਰਚਾਂ ਇਹਨਾਂ ਨੂੰ ਤਾਂ ਆਪਾਂ ਇੱਦਾਂ ਹੀ ਪਾ ਦਾਂਗੇ ਅਚਾਰ ਦੇ ਵਿੱਚ। ਆਹ ਚੀਜ਼ਾਂ ਨੂੰ ਆਪਾਂ ਪਾਊਡਰ ਬਣਾ ਕੇ ਥੋੜ੍ਹਾ ਜਿਹਾ ਫੇਰ ਪਾਵਾਂਗੇ। ਲੋ, ਆਪਣਾ ਜਿਹੜਾ ਮਸਾਲਾ ਇਹ ਚੰਗੀ ਤਰ੍ਹਾਂ ਰੋਸਟ ਹੋ ਗਿਆ। ਹੁਣ ਆਪਾਂ ਇਸ ਨੂੰ ਪੀਸ ਲੈਂਦੇ ਆ ਬਰੀਕ ਤੇ ਹੁਣ ਆਪਾਂ ਇਹਨੂੰ ਇਸ ਭਾਂਡੇ 'ਚ ਨਹੀਂ ਰਹਿਣ ਦੇਣਾ, ਆਪਾਂ ਕੱਢ ਕੇ ਇਹਨੂੰ ਪਾਸੇ ਕਰ ਲੈਣਾ, ਕਿਉਂਕਿ ਜ਼ਿਆਦਾ ਗਰਮ ਆ, ਫਿਰ ਆਪਣਾ ਜਿਹੜਾ ਮਸਾਲਾ ਉਹ ਮੱਚ ਜੂਗਾ ਜੇ ਆਪਾਂ ਇਹਦੇ 'ਚ ਹੀ ਪਿਆ ਰਹਿਣ ਤਾਂ। ਆਪਾਂ ਕੋਈ ਸੁੱਕੇ ਭਾਂਡੇ ਦੇ ਵਿੱਚ ਇਹਨੂੰ ਕੱਢ ਲੈਣਾ ਵਾ। ਲਓ ਜੀ, ਵੇਖੋ ਤੁਸੀਂ, ਹੁਣ ਆਪਣੇ ਜਿਹੜੇ ਔਲੇ ਆ ਉਹ ਚੰਗੀ ਤਰ੍ਹਾਂ ਬੋਇਲ ਹੋ ਗਏ ਆ। ਹੁਣ ਆਪਾਂ ਤੁਹਾਨੂੰ ਕੱਢ ਕੇ ਦਿਖਾਉਂਦੇ ਆ। ਆਹ ਦੇਖੋ, ਇਸ ਤਰ੍ਹਾਂ ਦੇ ਹੋ ਗਏ। ਜਦੋਂ ਆਪਾਂ ਇਹਦੇ ਵਿੱਚ ਹੁਣ ਇੱਦਾਂ ਨਾਈਫ ਦੇਖਾਂਗੇ ਨਾ ਮਾਰ ਕੇ, ਆਹ ਦੇਖੋ ਇਹ ਸੌਫਟ ਹੋਏ ਵੇ ਆ। ਇਸ ਤਰ੍ਹਾਂ ਦੇ ਜਦੋਂ ਹੋ ਜਾਣ, ਉਦੋਂ ਤੁਸੀਂ ਇਹਨਾਂ ਨੂੰ ਪੁਣ ਕੇ ਸਾਈਡ ਤੇ ਰੱਖ ਲੈਣਾ ਵਾ।
ਲਓ ਜੀ, ਆਪਾਂ ਪੁਣ ਕੇ ਰੱਖ ਲਏ ਇਹ ਹੁਣ। ਆਹ ਦੇਖੋ, ਹਜੇ ਤਾਂ ਗਰਮ ਆ, ਆਂਡਿਆਂ ਵਾਂਗੂ ਨਾ ਇਹਦੇ ਵਿੱਚ ਐਂ ਤਰੇੜਾਂ ਜਿਹੀਆਂ ਆ ਜਾਂਦੀਆਂ ਨੇ, ਜਿਵੇਂ ਆਂਡਿਆਂ ਨੂੰ ਨਹੀਂ ਉਹ ਵਿੱਚੋਂ ਫਟ ਜੇ ਜਾਂਦੇ ਹੁੰਦੇ ਜਦੋਂ ਪੂਰੇ ਉਬਲ ਜਾਣੇ, ਇਸ ਤਰ੍ਹਾਂ ਦੇ ਹੋ ਗਏ ਆ। ਪਰ ਹਜੇ ਠੰਡੇ ਹੋ ਜਾਣ, ਫਿਰ ਆਪਾਂ ਇਹਨਾਂ ਦੇ ਵਿੱਚੋਂ ਜਿਹੜੀ ਗਿੜਕ ਆ ਉਹਨੂੰ ਕੱਢ ਦਾਂਗੇ। ਕੇਰਾਂ ਆਪਾਂ ਆਹ ਵੇਖੋ ਭਾਂਡੇ ਦੇ ਵਿੱਚ ਕੱਪੜਾ ਵਿਛਾ ਲਿਆ ਤੇ ਹੁਣ ਆਪਾਂ ਇਹਨੂੰ ਨਾ ਦਸ ਕੁ ਘੰਟੇ ਇਹਦੇ ਵਿੱਚ ਪਏ ਰਹਿਣ ਦੇਣੇ ਆ ਖੁੱਲ੍ਹੇ। ਜੇ ਤਾਂ ਤੁਸੀਂ ਤੁਹਾਡੇ ਬਾਹਰ ਧੁੱਪ ਆ ਤਾਂ ਤੁਸੀਂ ਧੁੱਪੇ ਵੀ ਪਾ ਸਕਦੇ ਇਹਨਾਂ ਨੂੰ, ਬਿਲਕੁਲ ਆਪਾਂ ਡਰਾਈ ਕਰ ਲੈਣਾ ਵਾ। ਜੇ ਧੁੱਪ ਹੈ ਨਹੀਂ ਗੀ, ਤੁਸੀਂ ਕਿਸੇ ਬਾਹਰਲੀਆਂ ਕੰਟਰੀਆਂ 'ਚ ਤਾਂ ਤੁਸੀਂ ਹੀਟਿੰਗ ਦੇ ਕੋਲ ਇਹਨੂੰ ਰੱਖ ਲੈਣਾ। ਇਹ ਡਰਾਈ ਕਰਕੇ ਪਾਵਾਂਗੇ, ਫੇਰ ਨਹੀਂ ਕਦੇ ਵੀ ਖਰਾਬ ਹੋਣਗੇ। ਤੇ ਹੁਣ ਆਪਾਂ ਇਹਨਾਂ ਦੀਆਂ ਹੌਲੀ ਹੌਲੀ ਨਾ ਜਦੋਂ ਥੋੜ੍ਹੇ ਜਿਹੇ ਡਰਾਈ ਹੋ ਗਏ, ਉਦੋਂ ਆਪਾਂ ਇੱਦਾਂ ਖੋਲ੍ਹ ਕੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਗਿੜਕ ਆ ਜਿਹੜੀ ਉਹ ਵਿੱਚੋਂ ਆਪਾਂ ਕੱਢ ਕੱਢ ਸਾਰਿਆਂ ਦੇ ਰੱਖ ਦੇਣੀ ਆ। ਤੇ ਇਹਨਾਂ ਨੂੰ ਨਾਈਫ ਦੇ ਨਾਲ ਕੱਢਿਓ, ਫਿਰ ਥੋੜ੍ਹਾ ਜਿਹਾ ਸੌਫਟ ਨਿਕਲ ਜਾਂਦਾ ਹੈ। ਲਓ ਜੀ, ਆਪਾਂ ਤੇਲ ਗਰਮ ਕਰ ਲਿਆ ਤੇ ਇਹ ਆਪਾਂ ਕੱਲ੍ਹ ਵਾਲੇ ਸੀਗੇ ਤੇ ਇਹਨਾਂ ਨੂੰ ਆਪਾਂ ਸਾਰੀ ਰਾਤ ਕੱਪੜੇ ਦੇ ਉੱਪਰ ਸੁੱਕਣੇ ਪਾਈ ਰੱਖਿਆ। ਹੁਣ ਇਹ ਬਿਲਕੁਲ ਡਰਾਈ ਆ, ਦੇਖੋ ਇਹ ਬਿਲਕੁਲ ਡਰਾਈ ਹੋ ਗਏ। ਇਸ ਕਰਕੇ ਇਹਨਾਂ ਨੂੰ ਤੁਸੀਂ ਨਾ ਛੇ ਮਹੀਨੇ ਤੱਕ ਵਧੀਆ ਸਟੋਰ ਕਰਕੇ ਰੱਖ ਸਕਦੇ ਆ, ਇਹ ਖਰਾਬ ਨਹੀਂ ਹੁੰਦੇ। ਜਿਹੜੇ ਆਪਾਂ ਸਾਰੇ ਮਸਾਲੇ ਲਏ ਆ, ਆਹ ਆਪਾਂ ਅਚਾਰ ਵਾਲੇ ਮਸਾਲੇ ਤੁਹਾਨੂੰ ਦਿਖਾਏ ਸੀਗੇ ਸਾਰੇ, ਤੇ ਇਹ ਆਪਾਂ ਹੁਣ ਜਿਹੜਾ ਤੇਲ ਗਰਮ ਕੀਤਾ ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਕੁੱਕ ਕਰਾਂਗੇ। ਇਵੇਂ ਹੀ ਆਪਾਂ ਜਿਹੜਾ ਲਸਣ ਆ ਇਹਨੂੰ ਬਰੀਕ ਬਰੀਕ ਕੱਟ ਲਿਆ ਸੀ, ਇਹ ਵੀ ਆਪਾਂ ਮਚਾਉਣਾ ਜਾਂ ਨਹੀਂ, ਸਾੜਨਾ ਨਹੀਂ ਗਾ, ਉੱਦਾਂ ਥੋੜ੍ਹਾ ਜਿਹਾ ਕੁੱਕ ਕਰਨਾ। ਇਹਦੇ ਨਾਲ ਅਚਾਰ ਦਾ ਟੇਸਟ ਆ ਜਿਹੜਾ ਉਹ ਬਹੁਤ ਸੋਹਣਾ ਆਉਂਦਾ। ਤੇ ਐਵੇਂ ਆਪਾਂ ਹਲਦੀ, ਨੂਣ ਸਾਰਾ ਕੁਛ ਪਾ ਕੇ ਇਹਦੇ ਵਿੱਚ ਇੱਦਾਂ ਹਲਦੀ ਤੇ ਮਿਰਚਾਂ ਪਾ ਲਈਆਂ। ਇਹ ਆਪਾਂ ਲੂਣ ਹੈ ਜਿਹੜਾ ਪਾ ਰਹੇ ਹਾਂ, ਅਚਾਰ ਵਾਲਾ ਮਸਾਲਾ, ਤੇ ਇਹ ਆਪਣੇ ਕੋਲ ਹਿੰਗ ਪਾਊਡਰ ਹੈ। ਇਹਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ। ਜਦੋਂ ਆਪਾਂ ਹਿੰਗ ਦਾ ਪਾ ਦਿੰਨੇ ਆ ਨਾ ਪਾਊਡਰ ਜਿਹਾ ਵਿੱਚ ਪੀਸ ਕੇ ਤੇ ਇਸ ਲਸਣ ਪਾ ਦਿੰਨੇ ਆ, ਤੇ ਇਹਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ। ਉੱਦਾਂ ਆਪਣਾ ਜਿਹੜਾ ਹੈਗਾ ਵਾ ਇਹ ਔਲੇ ਆ, ਇਹ ਆਪਾਂ ਉਬਾਲ ਕੇ ਰੱਖੇ ਸੀਗੇ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਹੀ ਬਸ ਐਵੇਂ ਫਰਾਈ ਕਰਨੀ। ਫਿਰ ਠੰਡਾ ਜਦੋਂ ਹੋ ਗਿਆ, ਫਿਰ ਆਪਾਂ ਇਹ ਕਿਸੇ ਭਾਂਡੇ ਦੇ ਵਿੱਚ ਪਾ ਦਾਂਗੇ। ਇੰਨੇ ਨਾਲ ਇਹ ਅਚਾਰ ਦੇ ਵਿੱਚ ਜਿਹੜਾ ਮਸਾਲਾ ਉਹ ਮਿਕਸ ਹੋ ਜਾਊਗਾ। ਆਹ ਦੇਖੋ, ਇਹਦਾ ਕਲਰ ਬਹੁਤ ਸੋਹਣਾ ਆ ਗਿਆ। ਤੇ ਹੁਣ ਆਪਾਂ ਸਿਰਫ ਇਹਨੂੰ ਦੋ ਮਿੰਟ ਇਹਦੇ ਉੱਪਰ ਗਰਮ ਜਿਹਾ ਹੀ ਕਰਨਾ ਹੈ। ਤੇ ਜਿਹੜਾ ਆਪਾਂ ਲੈਮਨ ਜੂਸ ਲਿਆ ਸੀਗਾ, ਦੇਖੋ ਦੋ ਲਏ ਸੀ ਲੈਮਨ, ਉਹਨਾਂ ਨੂੰ ਆਪਾਂ ਨਿਚੋੜ ਲਿਆ ਚੰਗੀ ਤਰ੍ਹਾਂ, ਇਹ ਆਪਾਂ ਇਹਦੇ ਉੱਪਰ ਪਾ ਦਿੰਨੇ ਆ। ਸਿਰਕਾ ਪਾਉਣ ਦੀ ਹੁਣ ਆਪਾਂ ਨੂੰ ਇਹਦੇ ਵਿੱਚ ਜ਼ਰੂਰਤ ਨਹੀਂ ਹੈਗੀ।
ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ, ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡਾ ਅਚਾਰ ਕਿਸ ਤਰ੍ਹਾਂ ਦਾ ਤਿਆਰ ਹੋਇਆ। ਇਸ ਅਚਾਰ ਨੂੰ ਛੇ ਤੋਂ ਅੱਠ ਮਹੀਨੇ ਤੱਕ ਬਿਲਕੁਲ ਵੀ ਕੋਈ ਉੱਲੀ ਨਹੀਂ ਲੱਗਦੀ ਗੀ, ਬਿਲਕੁਲ ਇਹ ਖਰਾਬ ਨਹੀਂ ਹੁੰਦਾ। ਲਓ ਜੀ, ਦੇਖੋ ਆਪਣਾ ਅਚਾਰ ਇਸ ਤਰ੍ਹਾਂ ਦਾ ਤਿਆਰ ਹੋਇਆ। ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਜ਼ਿਆਦਾ ਪਾਈਦਾ ਤੇ ਆਹ ਦੇਖੋ, ਇਹਦਾ ਕਲਰ ਵੀ ਬਹੁਤ ਸੋਹਣਾ ਆ ਗਿਆ, ਇਹ ਬਹੁਤ ਸੌਫਟ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡਾ ਜਿਹੜਾ ਅਚਾਰ ਆ ਉਹ ਕਿਸ ਤਰ੍ਹਾਂ ਦਾ ਤਿਆਰ ਹੋਇਆ। ਆਪਾਂ ਇਹਦੇ ਵਿੱਚ ਨਿੰਬੂ ਦਾ ਰਸ ਕੱਢ ਕੇ ਪਾਇਆ ਸੀਗਾ। ਵੇਖੋ ਤੁਸੀਂ, ਆਪਾਂ ਕੋਈ ਸਿਰਕਾ ਵਗੈਰਾ ਕੁਛ ਨਹੀਂ ਪਾਇਆ। ਆਹ ਆਪਾਂ ਕੱਚ ਦਾ ਭਾਂਡਾ ਲੈ ਲਿਆ, ਜਿਹਦੇ ਵਿੱਚ ਆਪਾਂ ਇਹ ਸਾਰਾ ਅਚਾਰ ਹੈ ਜਿਹੜਾ ਇਹ ਆਪਾਂ ਕੱਢ ਦਿੰਨੇ ਆ ਤੇ ਇਹ ਜਿਹੜਾ ਤੇਲ ਆ ਉਹ ਥੋੜ੍ਹਾ ਜਿਹਾ ਇਹਦੇ ਵਿੱਚ ਜ਼ਿਆਦਾ ਪਾਇਆ ਆਪਾਂ, ਤੇ ਇਹਨੂੰ ਆਪਾਂ ਇੱਦਾਂ ਸਾਰੇ ਨੂੰ ਇਹਦੇ ਵਿੱਚ ਪਾ ਦੇਣਾ ਵਾ ਤੇ ਫਿਰ ਇਹ ਘੁੱਟ ਕੇ ਬੰਦ ਕਰ ਦੇਣਾ। ਤੇ ਜਦੋਂ ਤੁਸੀਂ ਕੱਢਣਾ, ਕੋਈ ਸੁੱਕਾ ਸਪੂਨ ਲੈਣਾ, ਕੋਈ ਗਿੱਲਾ ਨਾ ਹੋਵੇ, ਪਾਣੀ ਪੂਣੀ ਨਾ ਲੱਗਾ ਹੋਵੇ, ਫਿਰ ਆਪਣਾ ਅਚਾਰ ਆ ਜਿਹੜਾ ਉਹ ਜਲਦੀ ਖਰਾਬ ਹੋ ਜਾਂਦਾ। ਹੁਣ ਆਪਾਂ ਹੌਲੀ ਹੌਲੀ ਸਾਰਾ ਅਚਾਰ ਇਹਦੇ ਵਿੱਚ ਪਾ ਦਿੰਨੇ ਆ ਤੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਡਾ ਅਚਾਰ ਕਿਸ ਤਰ੍ਹਾਂ ਦਾ ਤਿਆਰ ਹੋਇਆ। ਲਓ ਜੀ, ਵੇਖੋ ਆਪਾਂ ਅਚਾਰ ਆ ਜਿਹੜਾ ਇਹ ਸਾਰਾ ਭਾਂਡੇ ਦੇ ਵਿੱਚ ਕੱਢ ਲਿਆ। ਆ ਦੇਖੋ ਤੁਸੀਂ, ਇਸ ਤਰ੍ਹਾਂ ਦਾ ਇਹ ਲੱਗਦਾ ਹੈ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਵੇਖ ਸਕਦੇ ਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। Thank you so much.